ਅੱਜ ਆਪਾਂ ਬਣਾ ਰਹੇ ਹਾਂ ਜੀ ਜਲੇਬੀਆਂ, ਜਿਹੜੀਆਂ ਕਿ ਸਭ ਨੂੰ ਬਹੁਤ ਪਸੰਦ ਨੇ। ਸਰਦੀਆਂ ਦਾ ਮੌਸਮ ਹੋਵੇ ਤੇ ਜੇ ਗਰਮ ਗਰਮ ਜਲੇਬੀਆਂ ਮਿਲ ਜਾਣ ਖਾਣ ਨੂੰ, ਬਸ ਫਿਰ ਬਹੁਤ ਵਧੀਆ ਲੱਗਦਾ। ਤੇ ਸੋ ਆਪਾਂ ਵੀ ਅੱਜ ਬਣਾ ਰਹੇ ਹਾਂ ਜੀ ਘਰ ਦੇ ਵਿੱਚ ਹੀ। ਤੇ ਇੱਕ ਕੌਲੀ ਲੈਤੀ ਹੈ ਜੀ ਆਪਾਂ ਮੈਦੇ ਦੀ, ਇੱਕ ਕੌਲੀ ਹੈ ਜੀ ਇਹ ਪੂਰੀ ਭਰ ਕੇ ਮੈਦੇ ਨੂੰ ਆਪਾਂ ਛਾਣ ਲਿਆ। ਤੇ ਇਹਦੇ ਵਿੱਚ ਆਪਾਂ ਕੀ ਪਾਉਣਾ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਮਿੱਠਾ ਸੋਡਾ, ਇਹਨੂੰ ਬੇਕਿੰਗ ਸੋਡਾ ਵੀ ਕਹਿ ਦਿੰਦੇ ਆ। ਬਸ ਇੰਨਾ ਕੁ ਪਾਉਣਾ ਜੀ, ਇਹ ਇੱਕ ਚੁੰਡੀ ਕੀ ਮੰਨ ਕੇ ਚੱਲੋ। ਇੱਕ ਪਾ ਰਹੇ ਹਾਂ ਜੀ ਆਪਾਂ ਇਹਦੇ ਵਿੱਚ ਰੰਗ ਕਾਟ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਰੰਗ ਕਾਟ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇੱਕ ਪਤਲਾ ਜਿਹਾ ਡੋ ਤਿਆਰ ਕਰਾਂਗੇ। ਲਓ ਜੀ, ਆਪਾਂ ਚਾਰ ਪੰਜ ਮਿੰਟ ਨਾ ਇਹਨੂੰ ਚੰਗੀ ਤਰ੍ਹਾਂ ਐ ਫੈਂਟਣਾ ਹੈਗਾ। ਲਓ ਜੀ, ਆਟਾ ਆਪਾਂ ਜਿਹੜਾ ਹੈਗਾ ਸੀ ਆਪਣਾ ਸੌਫਟ ਜਿਹਾ ਵੇ ਮੈਦੇ ਦਾ ਘੋਲ ਤਿਆਰ ਕਰ ਲਿਆ। ਆ ਦੇਖੋ, ਇਹ ਨਾ ਐਂ ਹੋਣਾ ਚਾਹੀਦਾ, ਇਹਦੀ ਆ ਟੁੱਟਣੀ ਨਹੀਂ ਚਾਹੀਦੀ ਤਾਰ ਬਿਲਕੁਲ। ਆ ਦੇਖੋ ਇਸ ਤਰ੍ਹਾਂ। ਤੇ ਇਹਨੂੰ ਆਪਾਂ ਨਾ ਦਸ ਪੰਦਰਾਂ ਮਿੰਟਾਂ ਵਾਸਤੇ ਰੱਖ ਦਾਂਗੇ ਇਸ ਤਰ੍ਹਾਂ ਹੀ। ਤੇ ਜੇ ਆਪਾਂ ਆਪਣੀ ਚਾਸ਼ਨੀ ਹੈ ਜਿਹੜੀ ਉਹ ਵੀ ਤਿਆਰ ਕਰ ਲੈਂਦੇ ਹੈਗੇ। ਲਓ ਜੀ, ਇੱਧਰ ਬਣਾਉਂਦੇ ਆਪਾਂ ਆਪਣੀ ਚਾਸ਼ਨੀ। ਇੱਕ ਕੌਲੀ ਲੈਤੀ ਆਪਾਂ ਚੀਨੀ ਦੀ, ਅੱਧੀ ਕੌਲੀ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ ਦੀ। ਥੋੜ੍ਹੀ ਜਿਹੀ ਚਾਸ਼ਨੀ ਆਪਣੇ ਕੋਲੇ ਪਈ ਹੈ, ਆਪਾਂ ਉਹ ਵੀ ਇਹਦੇ ਵਿੱਚ ਪਾ ਦਾਂਗੇ। ਪਹਿਲਾਂ ਆਪਾਂ ਇਹਨੂੰ ਥੋੜ੍ਹੀ ਜਿਹੀ ਮੈਲਟ ਕਰ ਲੈਂਦੇ ਹਾਂ ਚੀਨੀ ਨੂੰ।
ਜੀ ਆਹ ਚਾਸ਼ਨੀ ਆ ਪੁਣ ਕੇ ਪਾ ਦਿੰਦੇ ਹਾਂ, ਕਈ ਵਾਰ ਕੋਈ ਵਿੱਚ ਮਾੜਾ ਮੋਟਾ ਕੁਛ ਰਹਿ ਜਾਂਦਾ, ਜੋ ਵੀ ਆਪਾਂ ਤਲਦੇ ਹਾਂ ਜਾਂ ਚਾਸ਼ਨੀ ਵਿੱਚ ਪਕਾਉਂਦੇ ਹਾਂ। ਕਲਰ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਕਲਰ ਦੇਖੋ ਇਹਦੇ ਵਿੱਚ ਹੋਈ ਹੈਗਾ ਹੀ ਸੀ ਆਪਣੀ ਚਾਸ਼ਨੀ 'ਚ ਜਿਹੜੀ ਬਚੀ ਹੋਈ ਸੀ। ਤੁਸੀਂ ਇਹਦੇ ਵਿੱਚ ਕੋਈ ਵੀ ਕਲਰ ਪਾ ਸਕਦੇ ਹੋ, ਜਿਹੜਾ ਲਾਲ ਜਿਹਾ ਕਲਰ ਜਿਵੇਂ ਬਾਜ਼ਾਰ 'ਚ ਹੁੰਦਾ ਉਹ ਵੀ। ਆਪਾਂ ਦੇਖੋ ਕਲਰ ਪਾਇਆ ਜੀ ਇਹਦੇ ਵਿੱਚ, ਇਹ ਵਾਲਾ ਕਲਰ ਇਹ ਪਹਿਲਾਂ ਹੀ ਆਪਣੇ ਪਾਇਆ ਹੋਇਆ ਸੀਗਾ। ਇੱਕ ਤਾਰ ਦੀ ਚਾਸ਼ਨੀ ਬਣਾ ਲੈਂਦੇ ਹਾਂ ਆਪਾਂ। ਲਓ ਜੀ, ਇੱਧਰ ਆਪਣੀ ਚਾਸ਼ਨੀ ਤਿਆਰ ਹੁੰਦੀ ਹੈ। ਐਨੇ ਆਪਾਂ ਜਿਹੜਾ ਮੈਦੇ ਦਾ ਘੋਲ ਤਿਆਰ ਕੀਤਾ ਆਪਾਂ ਉਹ ਦੇਖਦੇ ਹਾਂ ਆਪਣਾ। ਲਓ ਜੀ, ਇਹਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਨੇ। ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰ ਚਮਚੇ ਨਾਲ ਇਸ ਤਰ੍ਹਾਂ ਫੈਂਟ ਲੈਂਦੇ ਹਾਂ। ਆਹ ਦੇਖੋ ਜੀ, ਇਹਦੀ ਤਾਰ ਨਹੀਂ ਟੁੱਟ ਰਹੀ ਬਿਲਕੁਲ, ਇਸ ਤਰ੍ਹਾਂ ਹੀ ਆਪਾਂ ਨੂੰ ਚਾਹੀਦੀ ਹੈ ਇਹ। ਜੇ ਆਪਾਂ ਐ ਬਣਾ ਕੇ ਦੇਖੀਏ ਨਾ, ਆਹ ਦੇਖੋ ਐਵੇਂ ਵੀ ਬਣਦੀ ਹੈ ਜਲੇਬੀ। ਨਾ ਹੀ ਆਪਾਂ ਨੂੰ ਇਹਦੇ ਵਿੱਚ ਮੈਦਾ ਹੋਰ ਪਾਉਣ ਦੀ ਲੋੜ ਹੈ ਤੇ ਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਇਸ ਤਰ੍ਹਾਂ ਹੀ ਆਪਾਂ ਬਸ ਇਹਦੀਆਂ ਜਲੇਬੀਆਂ ਬਣਾਵਾਂਗੇ ਜੀ। ਇਹ ਆਪਣੇ ਕੋਲ ਇਹ ਕੀਪ ਹੈਗੀ ਤੇ ਇਸ ਤਰ੍ਹਾਂ ਜਲੇਬੀਆਂ ਬਣਾਉਣ ਵਾਲੀ, ਤੇ ਆਪਾਂ ਇਹਦੇ ਵਿੱਚ ਪਾ ਕੇ ਬਣਾਵਾਂਗੇ ਜੀ। ਜੇਕਰ ਤੁਹਾਡੇ ਕੋਲੇ ਕੋਈ ਸਖਤ ਜਿਹਾ ਲਿਫਾਫਾ ਵੀ ਪਿਆ, ਜਿਵੇਂ ਦੁੱਧ ਵਾਲੀ ਥੈਲੀ ਹੁੰਦੀ ਹੈ, ਤੁਸੀਂ ਉਹਦੇ ਵਿੱਚ ਵੀ ਪਾ ਕੇ ਬਣਾ ਸਕਦੇ ਹੋਗੇ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਬੈਟਰ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਇੱਕ ਵਾਰ ਆਪਾਂ ਭਰ ਲਈਏ ਇਹ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਬਣਾਉਣੇ ਆ ਜੀ ਜਲੇਬੀਆਂ।
ਲਓ ਜੀ, ਜਲੇਬੀਆਂ ਦੇਖੋ ਆਪਣੀਆਂ ਕਿੰਨੀਆਂ ਵਧੀਆ ਬਣ ਰਹੀਆਂ ਨੇਗੀਆਂ, ਪਰ ਟੇਸਟ ਤਾਂ ਹੈਗਾ ਜੀ ਇਹਨਾਂ ਦਾ ਬਿਲਕੁਲ ਸੇਮ, ਪਰ ਥੋੜ੍ਹਾ ਮੋਟਾ ਜਿਹੜੀ ਸ਼ੇਪ ਹੈ ਉਹ ਜ਼ਰੂਰ ਬਦਲ ਜਾਂਦੀ ਹੈ। ਟੇਸਟ ਬਿਲਕੁਲ ਹਲਵਾਈਆਂ ਵਰਗਾ ਹੀ। ਜੇ ਆਪਣਾ ਮਨ ਕਰੇ ਤੁਰਤ ਪੈਰ ਖਾਣ ਦਾ, ਬਾਜ਼ਾਰ ਜਾਣ ਦੀ ਲੋੜ ਨਹੀਂ, ਆਪਾਂ ਘਰੇ ਬਣਾ ਕੇ ਖਾ ਸਕਦੇ ਹਾਂ। ਇਸ ਤਰ੍ਹਾਂ ਗਰਮਾ ਗਰਮ ਜਲੇਬੀਆਂ ਜਦੋਂ ਇਹ ਬਰਾਊਨ ਹੋ ਗਈਆਂ, ਆਪਾਂ ਇਹਨੂੰ ਬਾਹਰ ਕੱਢ ਲਾਂਗੇ ਜੀ ਤੇ ਆਪਾਂ ਆਪਣੀ ਚਾਸ਼ਨੀ ਵਿੱਚ ਪਾਵਾਂਗੇ। ਲਓ ਜੀ, ਇਹ ਬਰਾਊਨ ਹੋ ਗਈਆਂ ਤੇ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ ਤੇ ਇੱਧਰ ਆਪਾਂ ਜਿਹੜੀ ਚਾਸ਼ਨੀ ਬਣਾਈ ਹੈ ਜੀ, ਚਾਸ਼ਨੀ ਦੇ ਵਿੱਚ ਆਪਾਂ ਪਾ ਦਾਂਗੇ। ਆਪਾਂ ਸਾਰੀਆਂ ਚਾਸ਼ਨੀ ਇੱਧਰ ਚਾਸ਼ਨੀ ਵਿੱਚ ਪਾਈ ਜਾਵਾਂਗੇ, ਫਰਾਈ ਕਰਕੇ ਨਾਲ ਦੀ ਨਾਲ ਆਪਾਂ ਚਾਸ਼ਨੀ 'ਚ ਡਿੱਪ ਕਰਾਂਗੇ। ਜੀ ਆਪਣੀਆਂ ਜਲੇਬੀਆਂ ਬਣ ਕੇ ਤਿਆਰ ਨੇ, ਦੇਖੋ ਤੁਸੀਂ ਕਿੰਨੀਆਂ ਵਧੀਆ ਬਣੀਆਂ ਨੇਗੀਆਂ, ਪੂਰੀਆਂ ਬਿਲਕੁਲ ਬਾਜ਼ਾਰ ਵਰਗਾ ਟੇਸਟ ਹੈ ਜੀ। ਜੇਕਰ ਆਪਣਾ ਮਿੱਠਾ ਖਾਣ ਦਾ ਮਨ ਕਰਦਾ ਤਾਂ ਆਪਾਂ ਝਟਪਟ ਬਣਾ ਕੇ ਘਰੇ ਬਿਲਕੁਲ ਖਾ ਸਕਦੇ ਆਂਗੇ, ਬਿਲਕੁਲ ਫਰੈਸ਼ ਤੇ ਗਰਮਾ ਗਰਮ। ਸਰਦੀਆਂ ਦਾ ਮੌਸਮ ਹੁੰਦਾ, ਮਿੱਠਾ ਖਾਣ ਨੂੰ ਵੀ ਜੀਅ ਕਰਦਾ। ਲਓ ਜੀ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।